ਇਹੋ ਜਿਹੇ ਐਸਐਸਪੀ ਦੇ ਆ ਪੁਲਿਸ ਵਾਲੇ, ਤੁਹਾਨੂੰ ਜੋਧਿਆਂ ਦੇ ਭਾਇਆ ਤੋਂ ਲਾਹਨਤਾਂ ਸਰਕਾਰਾਂ ਦੇ। ਕਮਿਸ਼ਨਾਂ ਖਾਣ ਵਾਲੇ ਵੇਖ ਲਓ, ਮੁੜ ਗਏ ਉਸੇ ਵੇਲੇ। ਫੋਨ ਆ ਗਿਆ ਨਾ ਕਿ ਗੈਂਗਸਟਰ ਦਾ, ਭਾਜੀ ਸਾਡਾ ਕੰਮ ਜੇ, ਮੁੜ ਜੋ, ਤੁਹਾਡੀ ਪੈਸੇ ਤੁਹਾਨੂੰ ਪਹੁੰਚ ਜਾਂਦੇ ਆ।
ਤਰਨਤਾਰਨ ਜ਼ਿਲ੍ਹੇ ਦੇ ਕਸਬਾ ਪੱਟੀ ਤੋਂ ਦਿਲ ਦਹਿਲਾਉਣ ਵਾਲੀ ਖਬਰ ਸਾਹਮਣੇ ਆਈ ਹੈ। ਦੱਸਦੀ ਹੈ ਕਿ ਜਿੱਥੇ ਸੱਤ ਨਿਹੰਗਾਂ ਨੇ ਇੱਕ ਨੌਜਵਾਨ ਨੂੰ ਤਲਵਾਰਾਂ ਦੇ ਨਾਲ ਵੱਢ ਸੁੱਟਿਆ ਹੈ। ਨੌਜਵਾਨ ਦੇ ਪਿਤਾ ਤੇ ਭਰਾ ਦੀ ਵੀ ਹਾਲਤ ਨਾਜ਼ੁਕ ਬਣੀ ਹੋਈ ਹੈ। ਪਤਾ ਲੱਗਾ ਹੈ ਕਿ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਹੋਈ ਲੜਾਈ ਦੌਰਾਨ ਨਿਹੰਗਾਂ ਨੇ ਹਮਲਾ ਕਰ ਦਿੱਤਾ। ਦੱਸ ਦਈਏ ਕਿ ਨਿਹੰਗਾਂ ਦਾ ਬਾਣਾ ਪਾ ਕੇ ਕੁਝ ਲੋਕਾਂ ਨੇ ਪੀੜਤ ਦੇ ਘਰ ਦਾਖਲ ਹੋ ਕੇ ਪਰਿਵਾਰ ਦੇ ਸਾਹਮਣੇ ਪਿਓ ਪੁੱਤ ਦੀ ਵੱਢ ਟੁੱਕ ਕਰ ਦਿੱਤੀ ਹੈ। ਦੋਹਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਲਿਜਾਇਆ ਗਿਆ, ਜਿੱਥੇ ਮੁੰਡੇ ਦੀ ਮੌਤ ਹੋ ਗਈ ਹੈ। ਇਹ ਘਟਨਾ ਪੱਟੀ ਦੇ ਵਾਰਡ ਨੰਬਰ 6 ਦੀ ਹੈ। ਮ੍ਰਿਤਕ ਦੀ ਪਹਿਚਾਣ ਸ਼ੰਮੀਪੁਰੀ ਵਜੋਂ ਹੋਈ ਹੈ, ਜਦਕਿ ਜ਼ਖਮੀਆਂ ਦੀ ਪਛਾਣ ਕਰਨਪੁਰੀ ਅਤੇ ਰਾਜਨਪੁਰੀ ਵੱਲੋਂ ਹੋਈ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਦੁਪਹਿਰ ਸਮੇਂ ਪੰਜ ਨਿਹੰਗਾਂ ਨੇ ਘਰ 'ਚ ਆ ਕੇ ਸ਼ੰਮੀਪੁਰੀ ਦੇ ਨਾਲ ਲੜਾਈ ਸ਼ੁਰੂ ਕਰ ਦਿੱਤੀ। ਲੜਾਈ ਦੌਰਾਨ ਨਿਹੰਗਾਂ ਨੇ ਆਪਣੀਆਂ ਤਲਵਾਰਾਂ ਕੱਢ ਲਈਆਂ ਤੇ ਜੋ ਵੀ ਸਾਹਮਣੇ ਆਇਆ ਉਸ ਨੂੰ ਵੱਢਣਾ ਸ਼ੁਰੂ ਕਰ ਦਿੱਤਾ। ਪੁਲਿਸ ਪਰਿਵਾਰ ਦੇ ਬਿਆਨ ਦਰਜ ਕਰਕੇ ਅਗਲੇਰੀ ਕਾਰਵਾਈ ਦੇ ਵਿੱਚ ਜੁਟ ਚੁੱਕੀ ਹੈ। ਦੱਸ ਦਈਏ ਕਿ ਪੀੜਤ ਪਰਿਵਾਰ ਨੇ ਪੁਲਿਸ ਨੂੰ ਦੱਸਿਆ ਹੈ ਕਿ ਹਮਲਾ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਹੋਇਆ ਸੀ। ਮੌਕੇ ਤੇ ਪੁੱਜੇ ਜਾਂਚ ਅਧਿਕਾਰੀ ਥਾਣਾ ਸਿਟੀ ਦੇ ਐਸਐਚਓ ਜਸਪਾਲ ਸਿੰਘ ਨੇ ਦੱਸਿਆ ਕਿ ਸ਼ਮੀਪੁਰੀ ਨਾਲ ਕੁਝ ਵਿਅਕਤੀਆਂ ਦਾ ਪੈਸੇ ਦਾ ਲੈਣ ਦੇਣ ਸੀ। ਸ਼ਮੀ ਨੂੰ ਉਹਨਾਂ ਨੇ 1,75,000 ਰੁਪਏ ਦੇਣੇ ਸਨ, ਜਿਸ ਕਾਰਨ ਨਿਹੰਗ ਬਾਣੇ ਵਾਲੇ ਕੁਝ ਲੋਕ ਆਏ ਤੇ ਵਾਰਦਾਤ ਨੂੰ ਅੰਜਾਮ ਦਿੱਤਾ। ਘਟਨਾ ਤੋਂ ਬਾਅਦ ਐਸਐਸਪੀ ਤਰਨਤਾਰਨ ਅਸ਼ਵਨੀ ਕਪੂਰ ਵੀ ਮੌਕੇ ਤੇ ਪੁੱਜੇ, ਜਿਸ ਨੂੰ ਦੇਖ ਕੇ ਇਲਾਕਾ ਨਿਵਾਸੀਆਂ ਤੇ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਖਿਲਾਫ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਬਾਅਦ ਉਹ ਅਧਿਕਾਰੀਆਂ ਦੇ ਨਾਲ ਗੱਲ ਕਰਕੇ ਮੌਕੇ ਤੋਂ ਚਲੇ ਗਏ। ਤਾਂ ਦੱਸ ਦਈਏ ਕਿ ਤਰਨਤਾਰਨ ਦੇ ਵਿੱਚ ਇੱਕ ਇਹ ਵੱਡੀ ਵਾਰਦਾਤ ਵਾਪਰੀ ਹੈ, ਜਿੱਥੇ ਕਿ ਨਿਹੰਗ ਸਿੰਘਾਂ ਦੇ ਵੱਲੋਂ ਘਰ ਦੇ ਵਿੱਚ ਵੜ ਕੇ ਜਿਹੜਾ ਕਤਲ ਕੀਤਾ ਗਿਆ ਹੈ।
ਤੁਹਾਨੂੰ ਜੋਧਿਆਂ ਦੇ ਭਾਇਆ ਤੋਂ ਲਾਹਨਤਾਂ ਸਰਕਾਰਾਂ ਦੇ। ਇਹੋ ਜਿਹੇ ਐਸਐਸਪੀ ਦੇ ਆ ਪੁਲਿਸ ਵਾਲੇ, ਕਮਿਸ਼ਨਾਂ ਖਾਣ ਵਾਲੇ ਵੇਖ ਲਓ, ਮੁੜ ਗਏ ਉਸੇ ਵੇਲੇ। ਫੋਨ ਆ ਗਿਆ ਨਾ ਕਿ ਗੈਂਗਸਟਰ ਦਾ, ਭਾਜੀ ਸਾਡਾ ਕੰਮ ਜੇ, ਮੁੜ ਜੋ, ਤੁਹਾਡੀ ਪੈਸੇ ਤੁਹਾਨੂੰ ਪਹੁੰਚ ਜਾਂਦੇ ਆ। ਤੇ ਮੁੜ ਗਏ ਵੇਖ ਕੇ, ਕੋਈ ਗੱਲ ਨਹੀਂ। ਨਿਹੰਗਾਂ ਦਾ ਹੀ ਫੋਨ ਆ ਗਿਆ ਨਾ, ਭਾ ਅਸੀਂ ਲੈਣੇ ਸੀ ਪੈਸੇ, ਸਾਡੇ ਤੋਂ ਕਤਲ ਹੋ ਗਿਆ, ਕੋਈ ਨਹੀਂ, ਤੁਹਾਡੀ ਕਮਿਸ਼ਨ ਪਹੁੰਚ ਜੂਗੀ, ਤੁਸੀਂ ਸਾਨੂੰ ਬਰੀ ਕਰੋ।
ਗੱਲ ਹੋਈ ਆ?
ਘਰ ਆ ਗਏ ਆ, ਨਿਹੰਗ ਪੈ ਗਏ ਆ ਤੇ ਆਹ ਬੰਦੇ ਦੀ ਬਾਂਹ ਵੱਢੀ ਆ ਵੇਖੋ।
ਕੌਣ ਪਿਆ, ਕੌਣ ਕਰੇ?
ਨਿਹੰਗ ਸਿੰਘ ਕੀ 5 6 7, ਸੱਤ ਨਿਹੰਗ, ਸੱਤ ਨਿਹੰਗ ਆਏ ਜੋ।
ਪਤਾ ਲੱਗਾ ਉਹਨਾਂ ਦਾ ਕੌਣ ਆ?
ਕੁਲਵਿੰਦਰ ਸਿੰਘ ਜੋ ਬਲਟੋਏ ਦਾ।
ਕੀ ਗੱਲ ਕੀ ਇਹਨਾਂ ਦੀ?
ਗੱਲ ਕੋਈ ਨਹੀਂ ਹੋਈ ਕਿਸੇ ਨਾਲ, ਦਾ ਕੋਈ ਮਾੜਾ ਮੋਟਾ ਹੈਗਾ ਸੀ ਤੇ ਉਹਨਾਂ ਨੇ ਪੈਸੇ ਦੇ ਕੇ ਉਹਨਾਂ ਨੇ ਨਿਹੰਗਾਂ ਨੂੰ ਘਲਾਤਾ ਇਹਦੇ ਨਾਲ। ਇਹਨਾਂ ਤੋਂ ਗਿਆ ਬਾਹਰ, ਚਾਹ ਪਾਣੀ ਪੀਓ, ਠੰਡੇ ਹੋ ਕੇ ਜਾਓ, ਕੋਈ ਗੱਲ ਨਹੀਂ ਗੀ। ਤੇ ਬਾਹਰ ਚਲੇ ਗਏ, ਬਾਹਰ ਕੱਢਦੇ ਰਹੇ ਉਹਨਾਂ ਨੂੰ ਤੇ ਮੈਂ ਬਾਹਰ ਆ ਕੇ ਗੁੱਟ ਵੱਢ ਦਿੱਤਾ ਉਹਦਾ ਨਿਹੰਗ ਨੇ।
ਕੀ ਮਾਰਿਆ ਕੀ?
ਆਹ ਵੀਡੀਓਗ੍ਰਾਫੀ ਹੈਗੀ ਸਾਡੇ ਕੋਲ ਸਾਰੀ।
ਕੀ ਮਾਰਿਆ ਕੀ ਤੇ?
ਕਿਰਪਾਨਾਂ ਮਾਰੀਆਂ।
ਕੱਲਾ ਇਸੇ ਦੇ ਹੀ ਹੈ ਕਿ ਹੋਰ ਵੀ ਕੋਈ?
ਉਹ ਦੂਜੇ ਦੇ ਵੀ ਆਵੇ ਨਾਲ ਪਿਆ ਮੁੰਡਾ ਇਹਦਾ ਵੀ।
ਮੇਰਾ ਅੰਗੂਠਾ ਲਾਤਾ।
ਆਹ ਅੰਗੂਠਾ ਉਧਰ ਵੇਖੋ।
ਤੇ ਕੀ ਮੰਗ ਕਰੋ, ਕੀ ਮੰਗ ਕਰੋਗੇ ਹੁਣ?
ਹਾਂਜੀ, ਮੰਗ ਸਾਡੀ ਇਹੋ, ਸਾਨੂੰ ਇਨਸਾਫ ਦਿੱਤਾ ਜਾਵੇ ਇਹ ਬੰਦੇ ਦਾ ਜਿਹੜਾ ਮਾਰਿਆ ਇਹਨਾਂ ਨੇ, ਤੇ ਕਾਰਵਾਈ ਫੁੱਲ ਹੋਣੀ ਚਾਹੀਦੀ ਆ।
ਕੀ ਮੰਗ? ਮਾਰ ਗਏ ਆ,
ਮਾਰ ਗਏ ਆ। ਹਾਂ, ਮਾਰ ਕੇ ਗਏ ਆ। ਹਾਂ, ਤੇ ਆਹ ਡਾਕਟਰ ਤੇ ਕਾਰਵਾਈ ਹੋਣੀ ਚਾਹੀਦੀ ਜਿਹੜਾ ਅਜੇ ਤੱਕ ਨਹੀਂ ਵੜਿਆ। ਕੋਈ ਆ ਗਿਆ, ਵੜਿਆ ਹੀ ਨਹੀਂ। ਕੋਈ ਡਾਕਟਰ ਨਹੀਂ ਹੈਗਾ ਇੱਥੋਂ ਦਾ, ਕਾਨੂੰਨੀ ਕਾਰਵਾਈ ਕੋਈ ਨਹੀਂ ਹੈਗੀ।
ਸਰ, ਕੀ ਮੌਕੇ ਤੇ ਆਏ ਨੇ, ਕੀ ਜਾਂਚ ਕੀਤੀ ਜਾ ਰਹੀ ਤੁਹਾਡੇ ਨਾਲ?
ਸਰ।
ਅਸੀਂ ਯਾਰ ਕਰਨੇ ਜੀ, ਇਹ ਬਿਆਨ ਨਹੀਂ ਲਿਖਾਉਣ ਦੇ ਜੀ ਸਾਨੂੰ।
ਹਾਂਜੀ।
ਬਿਆਨ ਨਹੀਂ ਲਿਖਾਉਣ ਦੇ ਜੀ।
ਅੱਛਾ।
ਆਂਦੇ ਵਕੀਲ ਸੱਦਣਾ, ਫਿਰ ਬਿਆਨ ਲਿਖਾਉਣਾ ਜੀ।
ਤੇ ਕੀ ਘਟਨਾ ਹੋਈ ਕੀ ਹੈ?
ਘਟਨਾ ਇਹ ਨਿਹੰਗ ਆਏ ਸੀ ਜੀ, ਇਹਨਾਂ ਦਾ ਕੋਈ ਪੈਸਿਆਂ ਦਾ ਹੈਗਾ ਸੀ ਡਿਸਪਿਊਟ ਜੀ।
ਹਾਂ ਹਾਂ।
ਸਰ, ਪਤਾ ਲੱਗਾ ਕੌਣ ਨਿਹੰਗ ਹੈ, ਉਹਨਾਂ ਕਿੱਥੋਂ ਦੇ ਰਹਿਣ ਵਾਲੇ ਆ?
ਇੱਕ ਨਿਹੰਗ ਹੈਗਾ ਜੀ, ਇਹਨਾਂ ਦਾ ਓਏ।
ਹੋ ਸਕਦਾ ਬਣ ਜਾਂਦਾ, ਇੱਥੇ ਸਟਾਫ ਹੁੰਦਾ, ਇੱਥੇ ਅੱਧਾ ਘੰਟਾ ਵਿਚਾਰਾ ਬਾਹਰ ਵੇਖਦਾ ਰਿਹਾ, ਉਹ ਲੋਕਾਂ ਨੇ ਪੁੱਛਿਆ ਨਹੀਂ। ਹੁਣ ਡੈਡ ਬੋਡੀ ਨੂੰ ਕਿੱਥੇ ਕੋਈ ਲੱਗ ਗਿਆ ਸਰਕਾਰੀ ਹਸਪਤਾਲ।
ਇੱਕ ਪਰਮਿੰਦਰ ਸਿੰਘ ਸਾਨੂੰ ਲਖਵਿੰਦਰ ਸਿੰਘ, ਪਰਮਿੰਦਰ ਸਿੰਘ ਸਾਨੂੰ ਲਖਵਿੰਦਰ ਸਿੰਘ ਵਾਸੀ ਬਲਟੋਆ, ਤੇ ਇੱਕ ਹੈਗਾ ਨਿਸ਼ਾਨ ਸਿੰਘ।
ਹਾਂਜੀ। ਪਰਵਿੰਦਰ।
ਇਹ ਹਾਲ ਉੱਥੇ ਗੋਇੰਦਵਾਲ ਸਾਹਿਬ ਰਹਿੰਦੇ ਡੇਰੇ ਤੇ ਜੀ, ਜੇਲ੍ਹ ਦੇ ਪਿੱਛੇ ਲਾਗੇ ਡੇਰਾ ਉਹਨਾਂ ਦਾ ਜੀ।
ਹਾਂ,
ਹਾਂਜੀ।
ਝਗੜੇ ਦਾ ਕਾਰਨ ਕੀ ਸਰ?
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਤੋਂ ਬਿਆਨਾਂ ਤੋਂ ਬਾਅਦ, ਕੀ ਅਮਲ ਚ ਲਿਆਂਦੀ ਜਾਊ?
ਇਹਨਾਂ ਨੂੰ ਗ੍ਰਿਫਤਾਰ ਕਰਿਆ ਜਾਊਗਾ ਸਾਰਿਆਂ ਨੂੰ।
ਝਗੜੇ ਦਾ ਕਾਰਨ ਕੀ ਹੈ ਜੀ?
ਤੁਹਾਡੇ ਕਾਰਨ ਗੂਗਲ ਪੇ ਇਹਨਾਂ ਨੇ ਪੈਸੇ ਕਿਸੇ ਥਰਡ ਪਰਸਨ ਨੇ ਪਾਏ ਸੀ।
ਹਾਂਜੀ।
ਉਹਦੇ ਵਾਸਤੇ ਇਹਨਾਂ ਕੋਲ ਪੈਸੇ ਮੰਗਦੇ ਸੀ ਵੀ ਸਾਨੂੰ 1,75,000 ਦਿਓ।
ਕਿੰਨੇ ਪੈਸੇ, ਕਿੰਨੇ ਸੀ?
1,75,000।
ਉਹਦੇ ਸੰਬੰਧ ਘਰੇ ਆਣ ਕੇ ਗੱਲ ਪਏ ਗਏ?
ਘਰੇ ਆ, ਘਰੇ ਘਰੇ।
ਕਿੰਨੇ ਜਣੇ ਆਏ, ਕਿੰਨੇ ਜਣੇ ਨੂੰ ਜਿਹੜੇ ਸੱਟਾਂ ਲੱਗੀਆਂ?
ਛੇ ਸੱਤ ਜਾਣੇ ਦੱਸਦੇ ਜੀ।
ਨਹੀਂ ਨਹੀਂ, ਜਿਹੜੇ ਜ਼ਖਮੀ ਹੋਏ ਕਿੰਨੇ ਜਣੇ ਆ?
ਤਿੰਨ ਜਣੇ ਜੀ।
ਇੱਕ ਜਣੇ ਦੀ ਮੌਤ ਹੋ ਗਈ ਆ?
ਇੱਕ ਦੀ ਡੈਥ ਹੋ ਗਈ ਹੈ ਤੇ ਇੱਕ
ਜਿਹਦੀ ਮੌਤ ਹੋਈ ਉਹਦਾ ਨਾਂ ਕੀ ਆ?
ਉਹਦਾ ਨਾਂ ਸ਼ਮੀ।
ਅਗਲੀ ਕਾਰਵਾਈ ਕੀ ਅਮਲ ਚ ਲਿਆਂਦੀ ਜਾ ਰਹੀ ਹੈ?
ਸ਼ਮੀਪੁਰੀ। ਉਹਨੇ ਕਾਰਵਾਈ ਕਰਨਾ ਹੀ ਬਸ ਪਰਚਾ ਦੇਣੇ।
ਇਹ ਗੱਲ ਹੋਰ ਆ, ਸਾਨੂੰ ਇਹ ਨਹੀਂ ਡਰ।